ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ, ਜਿਲ੍ਹਾ ਬਰਨਾਲਾ, ਤਹਿਸੀਲ ਤਪਾ। ਦੋਸਤੋ, ਅੱਜ ਦੀ ਵੀਡੀਓ 'ਚ ਜਰਸੀ ਦਿਖਾਉਣੀ ਆ ਪੰਜਾਬ ਵਾਲੀ, ਨਾਰਮਲ ਜੇ ਰੇਟ ਵਾਲੀ, ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੋਕੜ ਆ ਵੈੜ, 3 ਮਹੀਨੇ ਬਾਈ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ ਵੈੜ ਨੂੰ, ਤੇ ਇਸ ਟਾਈਮ 8 ਲੀਟਰ ਦੁੱਧ ਬਾਈ ਕਹਿੰਦਾ ਖੁੱਲਾ ਤਿਆਰ ਆ। ਜਿਹੜੇ ਵੀਰ ਨੇ ਬਾਈ ਕਹਿੰਦਾ ਲੈਣੀ ਆ, ਆਪਣੇ ਘਰੇ 2 ਟਾਈਮ 3 ਟਾਈਮ ਚੁਆਈ ਕਰਕੇ ਖਰੀਦਦਾਰੀ ਵਾਲੀ ਤਸੱਲੀ ਨਾਲ ਜਿਹੜੀ ਉਹ ਕਰ ਸਕਦਾ। ਹਵਾਨਾ ਦੋਸਤੋ ਵੈੜ ਦਾ ਪੂਰਾ ਸੋਹਣਾ, ਸੱਜਰ ਵੈੜਾਂ ਵਰਗਾ ਦੋਸਤੋ ਹਵਾਨਾ ਵੈੜ ਨੇ ਜਿਹੜਾ ਤਿਆਰ ਕੀਤਾ ਹੋਇਆ। ਚਾਰੇ ਥਣਾਂ ਸਾਈਜ਼ ਦੋਸਤੋ ਜਿਹੜਾ ਸੇਮ ਹੀ ਆ।
ਨੋ ਨੋ।
ਆਹ ਦੇਖ ਸਕਦੇ ਆ ਫੇਸ ਕੁਆਲਿਟੀ ਦੋਸਤੋ ਸੋਹਣੀ ਆ। ਜਰਸੀ ਥੋੜੀ ਕ੍ਰਾਸ ਪੰਚ ਆ, ਪਰ ਚਾਰੇ ਥਣ ਦੋਸਤੋ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ। ਪੋਟ ਸ਼ਾਂਗ ਦੋਸਤੋ ਭੋਰਾ ਨਹੀਂ। 8 ਲੀਟਰ ਦੁੱਧ ਬਾਈ ਕਹਿੰਦਾ ਖੁੱਲਾ ਥੱਲੇ ਤਿਆਰ, ਆਪਾਂ ਲੀਟਰ ਮਾਰ ਕੇ ਦਿਆਂਗੇ ਜਿਹੜੇ ਵੀਰ ਨੇ ਲੈਣੀ ਆ। 3 ਮਹੀਨੇ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ, ਤੇ ਕੱਲ੍ਹ ਹੀ ਬਾਈ ਕਹਿੰਦਾ ਹੀਟ ਕੱਢੀ ਸੀ ਆਪਣੇ ਕੋਲ, ਆਪਾਂ ਟੀਕਾ ਜਿਹੜਾ ਉਹ ਭਰਾਤਾ। ਗਾਂ ਜਿਹੜੇ ਵੀਰ ਦੀ ਕਿਸਮਤ ਆ, ਜੇ ਰਹਿ ਗਈ ਆ ਦੋਸਤੋ ਵੈੜ ਚੰਗੀ ਆ। ਉਸ ਤੋਂ ਬਾਈ ਨੇ ਵੈੜ ਦਾ ਪ੍ਰਾਈਜ਼ ਰੱਖਿਆ ਹੋਇਆ 16,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈ ਜੇ।
ਚੱਲ ਲੈ ਚੱਲ।
ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ।